ਤੁਸੀਂ ਜਿਹੜੀ ਗੱਲ ਕੀ ਹੈ ਵੀ ਪੱਗ ਬੰਨ੍ਹ ਕੇ ਫਿਰ ਸਾਫ਼ ਸੂਰਤ ਹੋ ਕੇ ਗਾਉਣਾ ਨਾ, ਫਿਰ ਉਹ ਇੱਕ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਆ ਆਪਾਂ ਦਸਤਾਰ ਬੰਨ੍ਹੀ ਹੁਣ ਚੰਗਾ ਗਾਉਣਾ। ਤੇ
ਦੇਖੋ ਵੀਰ ਜੀ, ਇਹ ਬਹੁਤ ਵੱਡਾ ਤੁਹਾਡਾ ਸਵਾਲ ਹੈ। ਹੁਣ ਜੇ ਮੈਂ ਦਸਤਾਰ ਬੰਨ੍ਹ ਕੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਲੱਕ ਮਿਣਾ ਤਾਂ ਬਹੁਤ ਕਲਾਕਾਰ ਇਸ ਤਰ੍ਹਾਂ ਹੁੰਦਾ ਹੈ ਨਾ ਸੋਸ਼ਲ ਮੀਡੀਆ 'ਤੇ, ਇਹ ਬਈ ਬੰਦੇ ਦਸਤਾਰ ਨੂੰ ਕਿੱਥੋਂ ਤੱਕ ਲੈ ਗਏ।
ਹਾਂ ਹਾਂ ਹੂੰ ਹੂੰ
ਦਸਤਾਰ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਖਸ਼ਿਸ਼ ਹੈ, ਇਹਨੂੰ ਨਹੀਂ ਕੋਈ ਵੀ, ਇਹ ਤਾਂ ਹੁਣ ਅਸੀਂ ਨਹੀਂ ਇਸ ਚੀਜ਼ ਨੂੰ ਰੀਪ੍ਰਜੈਂਟ ਕਰ ਸਕਦੇ ਵੀ ਮੈਂ ਦਸਤਾਰ ਬੰਨ੍ਹੀ।
ਹੂੰ ਹਾਂ ਜੀ ਹਾਂ ਹਾਂ ਬਿਲਕੁਲ ਹੂੰ ਸ਼ਹੀਦੀਆਂ ਹੋਈਆਂ।
ਇਹ ਲੋਕਾਂ ਕੋਲ ਹਿਸਟਰੀ ਹੈਗੀ ਹੈ ਜਿਨ੍ਹਾਂ ਨੇ ਸਰਬੰਸ ਵਾਰਿਆ। ਇੱਥੇ ਤਾਂ ਦੇਖੋ ਭਾਜੀ, ਅਸੂਲਾਂ 'ਤੇ ਚੱਲਣਾ ਬਹੁਤ ਔਖਾ ਅੱਜ ਦੇ ਸਮੇਂ 'ਚ।
ਹੂੰ ਹੂੰ
ਅਸੂਲਾਂ 'ਤੇ ਸਿਧਾਂਤਾਂ 'ਤੇ ਚੱਲਣਾ, ਅਸੀਂ ਵੀ ਕਈ ਵਾਰ ਥਿੜਕ ਜਾਂਦੇ ਹਾਂ, ਅਸੀਂ ਨਹੀਂ ਕਿ ਆਪਣੇ ਆਪ ਨੂੰ ਕਹੀਏ ਬਹੁਤ ਘੈਂਟ ਆ, ਪਰ ਅਸੂਲਾਂ 'ਤੇ ਜਦੋਂ ਚੱਲਣ ਦੀ ਗੱਲ ਆ ਗਏ, ਗਲਤ ਨੂੰ ਗਲਤ ਕਹਿਣਾ ਪੈਂਦਾ, ਭਾਵੇਂ ਤੁਹਾਡਾ ਭਰਾ ਹੋਵੇ, ਪਿਓ ਹੋਵੇ, ਧੀ ਹੋਵੇ, ਭੈਣ ਹੋਵੇ।
ਸਭ ਹੂੰ ਜੀ ਜੀ ਹਾਂ ਜੀ ਹੂੰ ਹੂੰ ਹਾਂ
ਅਤੇ ਹੈ ਨਾ, ਫਿਰ ਤੁਸੀਂ ਕਿੰਨੇ ਕੁ ਸਮਝੌਤੇ ਕਰਨੇ ਜਾਂ ਇਸ ਲਾਈਨ 'ਚ ਦੇਖ ਲਓ। ਮੇਰੇ ਕੋਲ ਬਹੁਤ ਕਈ ਵਾਰ ਆਪਸ਼ਨ ਆਈਆਂ ਵੀ ਤੁਸੀਂ ਆਹ ਗੀਤ ਕਰ ਲਓ ਜੀ, ਉਹ ਵੋਕਲ ਦਾ ਉਹ ਲੱਖ ਰੁਪਇਆ ਦਿੰਦੇ ਹੈ ਨਾ, ਮੈਨੇਜਮੈਂਟ ਵਾਲੇ ਦੱਸਦੇ ਭਾਜੀ ਆਹ ਇੱਦਾਂ ਗੀਤ, ਫਿਰ ਮੈਂ ਹੱਥ ਜੋੜ ਦਿੰਦਾ ਉਹਨਾਂ ਪਰ ਇੰਨੀ ਮਿਹਨਤ ਕਰਕੇ ਜੇ ਹੁਣ ਮੁੜ ਕੇ ਸਿਰ ਖੇਹ ਪਵਾਉਣੀ ਇਹ ਨਾਲ ਇੱਦਾਂ ਠੀਕ ਆ।
ਹਾਂ ਹਾਂ <laughs> ਵੀ ਇਹ ਨਹੀਂ ਹੂੰ <laughs>
ਆਹੋ ਕਮੈਂਟਸ 'ਚ ਗਾਲਾਂ ਨਹੀਂ ਭਾਜੀ, ਹੁਣ ਤਾਂ ਪੜ੍ਹ ਵੀ ਨਹੀਂ ਹੋਣੀਆਂ, ਮੰਨ ਲਓ ਇੱਦਾਂ ਪਤਾ ਨਹੀਂ ਕਿੱਥੋਂ ਸਿਸਟਮ ਬਣਿਆ ਹੋਇਆ।
ਹਾਂ। ਹੂੰ, ਨਹੀਂ ਹਰ ਖੇਤਰ 'ਚ ਨਾ ਚਲੋ ਬੰਦਾ ਰਿਪਰੈਜ਼ੈਂਟ ਕਰਦਾ, ਚਲੋ ਦਸਤਾਰ ਬੰਨ੍ਹੀ ਆ, ਉਹਦੀ ਫਿਰ ਸੋਸ਼ਲ ਰਿਸਪੋਂਸੀਬਿਲਟੀ ਬਣ ਜਾਂਦੀ ਆ ਕਿ ਉਹ ਇੱਕ ਇਨਸਾਨ ਵੀ ਉਹਨੇ ਵਿਚਰਨਾ ਵੀ ਆ, ਵੀ ਸਿਰਫ ਪੈਸਾ ਹੀ ਮੁੱਖ ਨਹੀਂ ਹੁੰਦਾ, ਵੀ ਤੁਹਾਡੀ ਆਪਣਾ ਕਿਰਦਾਰ ਵੀ ਹੁੰਦਾ ਨਾ, ਵੀ ਉਹ ਵੀ ਤੁਸੀਂ ਲੈ ਕੇ ਨਾਲ ਚੱਲਣਾ ਹੁੰਦਾ।
ਬਿਲਕੁਲ ਭਾਜੀ ਜੀ,
ਅਤੇ ਜਦੋਂ ਤੁਸੀਂ ਇਹ ਗਾਇਕੀ ਸ਼ੁਰੂ ਕੀਤੀ, ਮੈਨੂੰ ਲੱਗਦਾ ਤੁਸੀਂ ਤੁਹਾਡੀ ਫੈਮਿਲੀ ਸ਼ਾਇਦ ਗੁਰਸਿੱਖ ਫੈਮਿਲੀ ਹੈ ਨਾ, ਅਤੇ ਉਹ ਤਾਂ ਫਿਰ ਉੱਧਰ ਤਾਂ ਹੁੰਦਾ ਵੀ ਤੂੰ ਕਿਹੜੇ ਪਾਸੇ ਤੁਰ ਪਿਆ ਨਾ।
ਹਾਂਜੀ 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 ਹਾਂਜੀ। ਦੇ ਦੇਖੋ ਇਹ ਭਾਜੀ ਹੁੰਦਾ ਹੈ, ਅੱਜ ਤੋਂ ਦੋ ਹਜ਼ਾਰ ਤਿੰਨ ਦੀ ਗੱਲ ਸੋਚੀ, ਅੱਜ ਤੋਂ ਵੀਹ ਬਾਈ ਸਾਲ ਪਹਿਲਾਂ ਹੈ ਨਾ, ਮੋਸਟ ਸੋਸ਼ਲ ਮੀਡੀਆ ਹੈ ਨਹੀਂ ਸੀਗਾ ਉਦੋਂ ਤੋਂ।
ਹਾਂਜੀ ਹਾਂਜੀ ਜੀ ਜੀ ਹਾਂ
ਗਾਣ ਵਾਲਿਆਂ ਨੂੰ ਮੋਸਟਲੀ ਜਿਹੜੇ ਉੱਦਾਂ ਦੇ ਪਰਿਵਾਰ ਹੈ ਉਹ ਵੀ ਇਹ ਕੰਜਰਾਂ ਵਾਲੇ ਕੰਮ ਆ ਹੈ ਨਾ।
ਹਾਂ ਕੰਜਰ ਬਿਲਕੁਲ, ਇਹ ਕੰਜਰਖਾਨਾ ਹੈ ਜੀ, ਹੈ ਨਾ।
ਅਤੇ ਹੁਣ ਵੀ ਬਹੁਤੇ ਲੋਕ ਕਹਿ ਦਿੰਦੇ ਵੀ, ਅਤੇ ਉਹ ਚੈਲੰਜ ਹੁੰਦਾ ਤੁਹਾਡੇ ਲਈ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਹੌਲੀ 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 ਚੱਲਦੇ ਰਹੇ ਵੀ ਨਹੀਂ, ਇੱਕ ਆਹ ਵੀ ਆਪਾਂ ਦੱਸ ਸਕਦੇ, ਜ਼ਰੂਰੀ ਨਹੀਂ ਸਟੇਜਾਂ 'ਤੇ ਮਾੜਾ ਹੀ ਸੁਣਾਉਣਾ, ਆਪਾਂ ਚੰਗਾ ਵੀ ਸੁਣਾ ਸਕਦੇ।
ਹਾਂ ਹੂੰ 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 ਜੀ ਹਾਂ ਬਿਲਕੁਲ।
ਉਹ ਪਤਾ ਹੀ ਨਹੀਂ ਲੱਗਿਆ ਕਿ ਪੰਦਰਾਂ ਵੀਹ ਸਾਲ ਦਾ ਸਫ਼ਰ ਕਦੋਂ ਨਿਕਲ ਗਿਆ ਅਤੇ ਹੁਣ ਗੁਰੂ ਸਾਹਿਬ ਦੀ ਕਿਰਪਾ।
ਹਾਂ ਮੈਂ ਇਹੀ ਦੇਖਿਆ ਹਾਂ, ਪੰਦਰਾਂ ਵੀਹ ਸਾਲ ਤੁਸੀਂ ਕਦੇ ਸ਼ਰਾਬ 'ਤੇ ਨਹੀਂ ਗਾਇਆ, ਹਥਿਆਰ 'ਤੇ ਨਹੀਂ ਗਾਇਆ, ਜਾਂ ਕੋਈ ਇੱਦਾਂ ਦੇ ਜਿਹ 'ਚ ਕਿਸੇ ਦੇ ਆਪਣੇ ਪਰਿਵਾਰ 'ਚ ਬਹਿ ਕੇ ਨਾ ਸੁਣ ਸਕੀਏ ਇੱਦਾਂ ਦਾ ਗੀਤ ਨਹੀਂ ਗਾਇਆ, ਫਿਰ ਕਿੱਦਾਂ ਸਰਵਾਈਵ ਕਰ ਰਹੇ ਹੋ?
ਵਾਹਿਗੁਰੂ। ਨਹੀਂ ਉਹੀ ਭਾਜੀ, ਹੁਣ ਤੁਹਾਨੂੰ ਦੱਸਿਆ ਵੀ ਉਸ ਤਰ੍ਹਾਂ ਦੇ ਰੂਹਾਂ ਕਹਿ ਲਓ ਜਾਂ ਸੁਹਿਰਦ ਸੁਣਨ ਵਾਲੇ ਤੁਹਾਡੇ ਨਾਲ ਜੁੜ ਜਾਂਦੇ ਆ ਅਤੇ ਉਹਨਾਂ ਨੂੰ ਪਤਾ ਵੀ ਪਿਛਲੇ ਸਮੇਂ ਤੋਂ ਕੀ ਇਹ ਦੇ ਰਹੇ ਆ।
ਹੂੰ ਜੀ
ਦੇਖੋ ਮੈਂ ਹਮੇਸ਼ਾ ਸਟੇਜ 'ਤੇ ਵੀ ਗੱਲ ਕਹਿੰਦਾ ਨਾ ਵੀ ਆਪਾਂ ਮੰਗਤੇ ਕਿਸੇ ਬੰਦੇ ਦੇ ਨਹੀਂ ਆ।
ਹਾਂਜੀ ਹੂੰ
ਇਹ ਕਿਸੇ ਵਿਆਹ 'ਚ ਬੰਦਾ ਹੈ ਨਾ, ਉਹ ਵੀਰਾ ਪੈਸੇ ਸਿੱਟੀ ਜਾਵੇ, ਉਹਨੂੰ ਮੈਂ ਪਹਿਲਾਂ ਹੱਥ ਜੋੜੇ ਵੀ ਬਾਈ ਜੇ ਤੂੰ ਮੈਂ ਇੱਦਾਂ ਲੈ ਲੈਂਦਾ, ਮੈਨੂੰ ਇੱਦਾਂ ਫੜਾ ਦੇ।
ਹੂੰ ਹਾਂ ਹਾਂ
ਉਹਦੇ ਸ਼ਾਇਦ ਚਲੋ ਹੁਣ ਕਲਾਕਾਰ ਦੀ ਮਜਬੂਰੀ ਹੁੰਦੀ, ਆਪਾਂ ਇਹ ਵੀ ਨਹੀਂ ਕਹਿ ਸਕਦੇ ਜੀ ਉਹ ਰਿਐਲਿਟੀ ਹੈ, ਕੈਮਰੇ 'ਤੇ ਸੱਚ ਬੋਲਣਾ ਚਾਹੀਦਾ।
ਹੂੰ ਹੂੰ ਹਾਂ <laughs> ਹਾਂ।
ਮੈਂ ਕੱਲ੍ਹ ਨੂੰ ਕਹਾਂ ਵੀ ਜਿੱਥੇ ਜਿੱਥੇ ਕਿਸੇ ਨੇ ਸ਼ਰਾਬ ਵਰਤਾਣੀ ਮੈਂ ਨਹੀਂ ਗਾਉਣਾ, ਮੈਂ ਅਜੇ ਐਡਾ ਵੱਡਾ ਮਤਲਬ ਨਹੀਂ ਹੋਇਆ, ਮੈਨੂੰ ਅਜੇ ਚੰਗਾ ਸੁਣਾਉਣਾ, ਪਰ ਮੈਨੂੰ ਕੰਮ ਦੀ ਲੋੜ ਆ।
ਹੂੰ, ਹੂੰ। ਜੀ।
ਮੈਂ ਫਿਰ ਤਾਂ ਮੇਰੇ ਕੋਲ ਮੈਨੂੰ ਲੱਗਦਾ ਸਾਲ ਦਾ ਹੀ ਪ੍ਰੋਗਰਾਮ ਦਸ ਪੰਦਰਾਂ ਰਹਿ ਜਾਣਗੇ ਜੇ ਮੈਂ ਕਹਾਂ ਵੀ ਜਿੱਥੇ ਉਹੀ ਗੱਲ ਸਿਧਾਂਤਾਂ ਦੀ ਆ ਗਈ ਨਾ ਚੱਲਣਾ।
ਹੂੰ, ਜੀ। ਹਾਂ। ਹੂੰ। ਹੂੰ।
ਪਰ ਫਿਰ ਵੀ ਕਈ ਵਾਰ ਇਸ ਤਰ੍ਹਾਂ ਹੁੰਦਾ, ਮੈਨੂੰ ਬਹੁਤ ਅੰਦਰੋਂ ਖੁਸ਼ੀ ਹੁੰਦੀ, ਬੇਸ਼ੱਕ ਉਹਨਾਂ ਦੇ ਪੈਗ ਲੱਗੇ ਹੁੰਦੇ ਅਤੇ ਉਹ ਕਹਿੰਦੇ ਬਾਈ ਜੀ ਉਹ ਆਪਣਾ ਗੀਤ ਸੁਣਾਓ, ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ ਓਨਾ ਨਹੀਂ ਫਰੂਟ ਵਿਕਦਾ।
ਹੂੰ। ਹਾਂ। ਹਾਂ, ਹੂੰ।
ਬੇਸ਼ੱਕ ਉਹ ਕੁਰਾਹੇ ਪੈ ਚੁੱਕੇ ਆ ਜਾਂ ਕਿਸੇ ਨਸ਼ੇ ਦਾ ਸੇਵਨ ਦਾਰੂ ਦਾ ਕਰਦੇ ਆ, ਪਰ ਅੰਤਰੀਵ ਜਿਹੜਾ ਉਹਨਾਂ ਦਾ ਹਿਰਦਾ ਹੈ ਉਹ ਅੰਦਰੋਂ ਸੁਣਨ ਦੇ ਆਸ਼ਿਕ ਆ, ਸੱਚ ਸੁਣਨ ਦੇ ਆਸ਼ਿਕ ਆ।
ਹੂੰ। ਹੂੰ। ਹਾਂ। ਹਾਂ, ਹਾਂ, ਹਾਂ।
ਫਿਰ ਮੈਨੂੰ ਕਈ ਵਾਰ ਗਾਉਂਦੇ ਨੂੰ ਹਾਸਾ ਆਉਂਦਾ, ਮੈਂ ਕਿਹਾ ਯਾਰ ਇਹਨਾਂ ਨੇ ਪੈਗ ਲਾਏ ਹੋਏ, ਨਾਲੇ ਭੰਗੜਾ ਪਾਉਣ ਲੱਗ ਪਿਆ ਅਤੇ ਮੈਂ ਗਾ ਕੀ ਰਿਹਾ।
<chuckles> <laughs> ਹਾਂ।
ਇਹ ਭਾਜੀ ਬਹੁਤ ਵੱਡੇ, ਇੱਕ ਬਾਈ ਮੇਰੇ ਕੋਲ ਇੱਦਾਂ ਪੈਸੇ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੇਰੇ ਹੱਥ 'ਚ ਫੜਾ ਦੇ, ਹੈ ਨਾ।
ਹੂੰ।
ਉਹ ਫੇਰ ਫਿਰ ਮੈਂ ਉਹਨੂੰ ਕਿਹਾ ਵੀ ਮੈਂ ਆਪਾਂ ਮੰਗਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਆ, ਠੀਕ ਹੈ, ਮੈਂ ਜੇ ਇੱਥੇ ਸਟੇਜ 'ਤੇ ਆਇਆ ਮੈਂ ਕਿਸੇ ਤਰਸ ਦੇ ਆਧਾਰ 'ਤੇ ਨਹੀਂ ਆਇਆ, ਫੈਮਿਲੀ ਨੂੰ ਪਤਾ ਮੈਂ ਪਿਛਲੇ ਦਸ ਸਾਲਾਂ ਤੋਂ ਕੀ ਕਰ ਰਿਹਾ, ਜਿਨ੍ਹਾਂ ਨੇ ਪੈਸਾ ਮੈਨੂੰ ਦੇਣਾ ਆ, ਵੀ ਕਿਸੇ ਇੱਕ ਬੰਦੇ ਕਰਕੇ ਕੋਈ ਫੰਕਸ਼ਨ ਇੱਦਾਂ ਖਰਾਬ ਹੋਵੇ, ਆਪਾਂ ਤੁਹਾਡੇ ਮੂਹਰੇ ਹੱਥ ਜੋੜ ਦਿੰਦੇ ਹਾਂ, ਕਰ ਦਿੰਦੇ ਹੈ ਨਾ।
ਹਾਂ। ਹੂੰ, ਜੀ। ਹਾਂ, ਤੁਹਾਡਾ ਸ਼ੌਂਕ ਹੈ। ਹੂੰ। ਜੀ। ਹੂੰ। ਹੂੰ, ਹੂੰ।
ਅਤੇ ਫਿਰ ਉੱਥੇ ਗੱਲ ਅਸੂਲਾਂ ਦੀ ਆ ਜਾਂਦੀ, ਜੇ ਤਾਂ ਤੂੰ ਤੁਸੀਂ ਦੇਖਣਾ ਵੀ ਨਹੀਂ ਦਾਰੂ ਪੀ ਕੇ ਬਈ ਬੰਦੇ ਦੀ ਮੰਨਣੀ, ਕਈ ਥਾਵਾਂ 'ਤੇ ਤੁਹਾਨੂੰ ਸਟੈਂਡ ਲੈਣਾ ਪੈਂਦਾ ਵੀ ਨਹੀਂ ਜੇ ਉਹ ਗਲਤ ਹੈ ਉਹਨੂੰ ਗਲਤ ਹੈ ਵੀਰੇ, ਹੱਥ ਜੜਵਾ ਲਓ ਬੇਨਤੀ, ਹਾਂ ਬੇਨਤੀ ਹੈ ਪ੍ਰਵਾਨ।
ਹੂੰ। ਹੂੰ। ਹਾਂ, ਪਿਆਰ ਨਾਲ ਉੱਥੇ ਉਹਨਾਂ ਨੂੰ ਕਹਿ ਦੋ, ਹੈ ਨਾ ਵੀ। ਹੂੰ।
ਬਹੁਤ ਜਗ੍ਹਾ ਇੱਦਾਂ ਤੁਹਾਡੇ, ਮੈਂ ਤਾਂ ਹੁਣ ਇਹੀ ਬੇਨਤੀ ਕਿ ਗੁਰੂ ਸਾਹਿਬ ਅਸੀਂ ਇੰਨੇ ਜੋਗੇ ਹੈ ਨਹੀਂ ਵੀ ਪ੍ਰੀਖਿਆ ਨਾ ਹੁਣ ਸਾਡੀ ਲਿਓ, ਅਸੀਂ ਪਾਸ ਹੋਣ ਜੋਗੇ ਹੈ ਨਹੀਂ, ਸਾਡੇ ਪੱਲੇ ਕੱਖ ਨਹੀਂ, ਹੈ ਨਾ।
ਹੂੰ। <laughs> ਨਹੀਂ ਹੂੰ।
ਪ੍ਰੋਫੈਸਰ ਸਾਹਿਬ ਅੱਜ ਦੇ ਸਮੇਂ ਦੀ ਸਭ ਤੋਂ ਜਿੰਨੀ ਕੁ ਮੇਰੀ ਸੂਝ ਹੈ, ਸਾਡੇ ਸਾਰਿਆਂ ਦੀ ਇਹ ਪ੍ਰੋਬਲਮ, ਹਰ ਇੱਕ ਬੰਦਾ ਆਪਣੇ ਆਪ ਨੂੰ ਘੈਂਟ
ਹੂੰ। ਹੂੰ।
ਲੋਕਾਂ ਸਾਹਮਣੇ ਵੀ ਮੈਂ ਦੁਨੀਆ 'ਤੇ ਸਭ ਤੋਂ ਘੈਂਟ ਹੈ, ਮੈਂ ਸਭ ਤੋਂ ਵਧੀਆ ਹੈ।
ਹੂੰ। ਚੰਗਾ ਮੈਂ ਹੂੰ, ਗਲਤੀ ਮੰਨ ਕੇ ਕੋਈ ਰਾਜੀ ਨਹੀਂ।
ਪ੍ਰੋਬਲਮ ਇੱਥੇ ਆ, ਕੋਈ ਤੁਹਾਡਾ ਚੰਗਾ ਦੋਸਤ ਆ, ਤੁਸੀਂ ਉਹਦੀ ਗਲਤੀ ਦੱਸ ਦੋਗੇ, ਬਸ ਤੁਹਾਡਾ ਪਿਆਰ ਖਤਮ ਆ।
ਹੂੰ। ਹਾਂ, ਉਹਨੂੰ ਪੰਪ ਦੇਈ ਜਾਊ ਚੱਕ ਤੇ ਕੋਈ ਗੱਲ ਨਹੀਂ, ਫਿਰ ਠੀਕ ਹੈ ਨਾ।
ਹਾਂਜੀ, ਕਿਸ ਮਤਲਬ ਕੋਸ਼ਿਸ਼ ਕਰਨੀ ਚਾਹੀਦੀ ਤੁਸੀਂ ਕਿਸੇ ਵੀ ਸਰਕਲਾਂ 'ਤੇ, ਚਲੋ ਗੀਤ ਵੀ ਗਾਣੇ, ਹੁਣ ਮੈਂ ਸਟੇਜਾਂ 'ਤੇ ਗਾਣਾ ਅਤੇ ਮੇਰਾ ਜੀਵਨ ਕੁਛ ਹੋਰ ਹੋਵੇ, ਹਾਲਾਂਕਿ ਮੇਰੇ 'ਚ ਬਹੁਤ ਮੈਨੂੰ ਪਤਾ ਹੈ ਨਾ, ਤੁਹਾਨੂੰ ਤਾਂ ਮਾਈਕ 'ਤੇ ਲੱਗ ਰਿਹਾ Pamma Dumewal ਪਤਾ ਨਹੀਂ ਕਿੰਨਾ ਕੁ ਸੂਝਵਾਨ ਹੈ, ਬਟ ਮੈਨੂੰ ਮੇਰੀਆਂ ਕਮੀਆਂ ਦਾ ਭਾਜੀ ਪਤਾ ਆ।
ਹੂੰ, ਹੂੰ। ਹੂੰ। ਹਾਂ। ਹਾਂ।
ਹੁਣ ਵੀ ਕੋਸ਼ਿਸ਼ ਕਰੀਦੀ ਵੀ ਜਿਹੜੀਆਂ ਗੱਲਾਂ ਸਟੇਜਾਂ 'ਤੇ ਗਾਣੇ ਮੈਂ ਖੁਦ ਉਹਨਾਂ 'ਤੇ
ਹੂੰ, ਅਮਲ ਕਰ ਸਕੇ ਨਾ।
ਹਾਂ ਅਮਲ ਜਾਂ ਉਹਨਾਂ 'ਤੇ ਖਰਾ ਉਤਰ ਸਕਾਂ, ਹੈ ਨਾ, ਜਾਂ ਪ੍ਰੈਕਟੀਕਲੀ ਮੈਂ ਰੋਜ਼।
ਹੂੰ। ਹੂੰ।